ਹਾਂਜੀ ਬਈ, ਅੱਜ ਛੁੱਟੀ ਸੀ ਤੇ ਬੱਚੇ ਆ ਗਏ ਖੇਤ ਅੱਜ। ਤੇ ਬੱਚਿਆਂ ਨੇ ਅੱਜ ਬਚਪਨ ਯਾਦ ਕਰਵਾਤਾ ਪੁਰਾਣਾ। ਸ਼ਾਨ ਸਿੰਘ, ਉੱਧਰ ਚੱਲ ਬਈ ਤੂੰ। ਮਿੱਟੀ ਨਾਲ ਦੇਖੋ ਬਣਾਉਂਦੇ ਖਿਡੌਣੇ। ਕੀ ਕੀ ਬਣਾਇਆ ਵੀ ਖਿਡੌਣਾ ਸੈਮ, ਦੱਸੋ। ਹੈਂ?
Swimming pool.
ਆ ਸਵਿਮਿੰਗ ਪੂਲ ਹੈ?
ਹਾਂ।
ਸਵਿਮਿੰਗ ਪੂਲ ਨਹੀਂ, ਇਹ ਮੈਨੂੰ ਲੱਗਿਆ ਦੀਵਾ ਲੱਗਿਆ ਉਹਨਾਂ ਨੂੰ। ਆਹ ਦੇਖੋ ਛੋਟੇ ਛੋਟੇ ਆਹ ਰੋਟੀਆਂ ਪਾਈਆਂ ਤੇ ਆਹ ਤਵਾ ਹੋ ਗਿਆ। ਆਹ ਗੈਸ ਹੈ, ਆਹ ਗੈਸ ਹੋ ਗਿਆ। ਆਹ ਤਵਾ ਹੋ ਗਿਆ। ਸੈਮ, 2 ਮਿੰਟ ਰੁਕ ਸ਼ਾਨ। ਤੇ ਆਹ ਦੇਖੋ ਹੈ ਚਕਲਾ ਤੇ ਆਹ ਰੋਟੀਆਂ ਵੇਲੀ ਜਾਂਦੇ ਆ। ਤੇ ਆਹ ਤੂੰ ਕੀ ਬਣਾਉਣੀ ਜਸਨੂਰ?
ਪੌੜੀਆਂ। ਪੌੜੀਆਂ।
ਪੌੜੀਆਂ। ਹੁਣ ਪੌੜੀਆਂ ਕਿੱਥੇ ਚੜਾਉਂਗੇ? ਅੱਛਾ, ਆਹ ਸਵਿਮਿੰਗ ਪੂਲ ਬਣਾ ਕੇ ਉੱਤੇ ਚੜਾਉਣੀਆਂ ਆਪਾਂ ਪੌੜੀਆਂ। ਠੀਕ ਹੈ। ਤੇ ਸੈਮ, ਤੂੰ ਕੀ ਬਣਾਉਣੀ ਹੁਣ?
ਵੇਲਣਾ।
ਵੇਲਣਾ। ਹਾਂਜੀ, ਬਚਪਨ 'ਚ ਬਹੁਤ ਕਰਦੇ ਹੁੰਦੇ ਸੀ ਐਵੇਂ, ਤੇ ਅੱਜ ਯਾਦ ਆ ਗਿਆ ਬਚਪਨ। ਕਿਹਨੇ ਕਿਹਨੇ ਖੇਡਾਂ ਬਚਪਨ 'ਚ ਐਵੇਂ ਬਣਾਈਆਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਠੀਕ ਹੈ। ਹਾਂਜੀ ਪਾਪਾ ਜੀ। ਤੈਨੂੰ ਵੀ ਪਾਉਂਦੇ ਆ। ਠੀਕ ਹੈ ਜੀ, ਵਾਹਿਗੁਰੂ ਜੀ।